ਆਪਾਂ ਦੇਖੀਏ ਸਾਡਾ ਪਿੰਡ ਖੜਾ ਬੇਟ ਤੇ ਖੜੇ ਬੇਟੀਆਂ ਰਹਿਣ ਵਾਲੇ ਤੇ ਬੱਚਾ ਗਿਆ ਕਰਵਾਇ ਸਦਨ ਕੁਲਕ ਸ਼ਹਿਰ ਹਕੂਟਲਾ ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਜਿਵੇਂ ਕਿ ਸਰਕਾਰੀ ਦਫ਼ਤਰਾਂ ਚ ਆਮ ਲੋਕਾਂ ਲਈ ਤੱਕੇ ਬਾਦ ਇੰਤਜ਼ਾਮੀਆਂ ਖਜਲ ਖਾਰੀ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸাকার ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ ਪੰਜਾਬ ਦੀ ਭਗਵੰਤਮਾਨ ਸਰਕਾਰ ਤੁਹਾਡੇ ਦਵਾਰ ਹਾਂ ਤੇ ਆਇਆ ਉਹ 6:10 ਵਜੇ ਕਿਸੇ ਸਰਕਾਰੀ ਗੱਡੀ ਤੋਂ ਕੱਢ ਕੇ ਸਰਕਾਰੀ ਨੂੰ ਨਹੀਂ ਨਿਕਲੇ ਬਾਅਦ ਤੋਂ ਆਇਆ ਇੰਦਰ ਦੀ ਘਟਨਾ ਹੈ ਇਹ 12 ਤਰੀਕ ਤਾਂ ਲੱਗਦਾ ਕਿ ਕੋਈ ਦੇਖ ਰਹੀ ਸੀ ਨਾ ਕੋਈ ਨਹੀਂ ਸਾਨੂੰ ਪਤਾ ਨਹੀਂ ਕੋਈ ਫੋਨ ਆਇਆ ਜਾਂ ਕੋਈ ਮੈਸੇਜ ਆ ਕੋਈ ਕੁਝ ਨਹੀਂ ਕੋਈ ਬੱਚੇ ਦਾ ਹਮ ਗੱਲਬਾਤ ਕਰਨ ਦੀ ਸੀ ਨਾ ਕਰਦੇ ਕੋਈ ਕਰਾਉ ਕਿ ਕਾਹ ਨਹੀਂ ਕਰੂਗਾ ਕਾਹ ਨਹੀਂ ਕੋਈ ਜਿਹਦਾ ਨਾ ਫੋਨ ਸੰਪਰਕ ਕਰਨ ਵਾਸਤੇ ਕੋਣ ਤੋਂ ਮਿਲਦਾ ਹੀ ਨਹੀਂਦਾ ਕਿੱਥੇ ਕਿੱਥੇ ਜੋ ਗੱਡੀ ਤੁਸੀਂ ਦੇਖੀ ਕੀ ਹਾਲਾਤ ਸੀ ਜੀ ਗੱਡੀ ਉੱਤੇ ਗੱਡੀ ਬਿਲਕੁਲ ਖੜੀ ਚਾਬੀ ਵੇਚੀ ਬੂਟੇ ਤੇ ਵੇਚੀ ਸੀਗਾ ਅੱਛਾ ਇਹ ਉਹਦਾ ਮਸਦਰ ਕੋਈ ਸਾਨੂੰ ਨਹੀਂ ਸਮਝ ਆਇਆ ਕਾਹ ਕਿਆਂ ਖੁੱਲੀਆਂ हाँ जी साईं 12 करीब दे आए बा रसूलो कोई चालू यार कोई निशान करी तन कोई साथी जी होते साणू के नहीं का कोई माल करनी है पिछली नहीं करनी आप नहीं तीन दिन साडे न कोई हो चले गया साडे कनो बड़के साडी गल बात ही नहीं हो सका चलो कोई फील करनी चले ਅਸੀਂ ਕਿੰਨੇ ਮਿਹਰਬਾਨੀ ਕਰਨ ਸਾਨੂੰ ਕੋ ਪਤਾ ਲੱਗੀ ਹੁੰਦਾ ਠੀਕ ਆ ਸਾਡਾ ਪੁੱਤ ਸਾਡਾ ਘਰ ਆ ਗਿਆ ਆ ਰਿਹਾ ਜੀ ਚਲੋ ਜਿੱਦਾਂ ਨਹੀਂ ਕਿੱਥੇ ਆ ਕਿੱਥੇ ਨਹੀਂ ਉਹ ਪਤਾ ਕੋ ਸੰਲਗੇ ਤਾਂ ਹੀ ਦੱਸ ਸਕਦੇ ਸਾਡਾ ਮੈਂਬਰ ਬਲੌਕ ਸੰਪਤੀ ਹੈ ਜੀ ਸਾਡੇ ਪਿੰਡੋਂ ਜਸਵੰਤ ਸਿੰਘ ਮੁੰਡਾ ਉਮਰ ਉਹਦੀ 36 ਸਾਲ ਆ ਉਹ ਆਪਣੀ ਮਿਸਿਸ ਨੂੰ ਕਪੂਰਥਲੇ ਛੱਡਣ ਗਿਆ ਸੀ ਹਾਈਲਿਟ ਸੈਂਟਰ ਤੇ ਬਾਅਦ ਦੇ ਵਿੱਚ ਇਹ ਮੁੰਡਾ ਵਾ ਜਸਵੰਤ ਸਿੰਘ ਜੀ ਤੇ ਇਹ ਬਾਅਦ ਚ ਅਸੀਂ ਉੱਥੇ ਦੇਖਿਆ ਇੱਕ ਕੈਮਰਾ ਉਹਦੇ ਵਿੱਚੋਂ 10:38 ਤੋਂ ਉੱਥੋਂ ਲੰਘਿਆ ਤੇ ਪੌਣੇ 11 ਦੇ ਵਿੱਚ ਵਿੱਚ ਇੱਥੇ ਆ ਗਿਆ ਜੀ ਪੌਣੇ 11 ਤੋਂ ਬਾਅਦ 11 ਦੇ ਵਿੱਚ ਵਿੱਚ ਇਹ ਗੱਡੀ ਦੇ ਵਿੱਚੋਂ ਗਾਇਬ ਹੋ ਗਿਆ ਗੱਡੀ ਅਨਲੌਕ ਹੀ ਚਾਬੀ ਵਿੱਚ ਹੀ ਤਾਂ ਕਿ ਇੱਕ ਖੁੱਲੀ ਸੀ ਤੇ ਇੱਕ ਸੱਜੇ ਪੈਰ ਦਾ ਬੂਟ ਉਹਦੇ ਵਿੱਚ ਪਿਆ ਸੀ ਤੇ ਇਸ ਕਰਕੇ ਵੀ ਸਾਰਾ ਸੁਰਖਪਰ ਦੇ ਨਹੀਂ ਧੀਕਾ ਬਿਲਕੁਲ ਪਿੰਡ ਦੇ ਨਹੀਂ ਧੀਕਾ ਜੀ ਪੌਣੇ 11 ਦਾ ਟਾਈਮ ਆ ਸਵੇਰ ਦਾ ਅਸੀਂ ਜੇ ਸਾਰਾ ਨਗਰ ਹੀ ਆ ਦੇਖ ਲਓ ਤੁਸੀਂ ਪਿੱਛੇ ਟਾੜ ਦੇਖ ਰਹੇ ਆ ਸਾਰੇ ਤੇ ਸਾਰਾ ਨਗਰ ਹੀ ਸਦਮੇ 'ਚ ਹੈ ਅਸੀਂ ਤਾਂ ਇਹ ਬੇਨਤੀ ਕਰਦੇ ਆ ਜੇ ਇਹ ਖੁਦ ਸੁਣਦਾ ਤੇ ਆਪ ਆ ਜੇ ਤੇ ਪ੍ਰਸ਼ਾਸਨ ਨੂੰ ਵੀ ਇਹੋ ਬੇਨਤੀ ਕਰਦੇ ਆ ਵੀ ਸਾਡੀ ਵੱਤ ਵਾਦ ਮੱਦ ਕੀਤੀ ਜਾਵੇ ਤੇ ਨੂੰ ਲੱਭਣ ਤੇ ਇਹ ਦੇਖੋ ਜੀ ਇਹ ਮੁੰਡਾ ਇਦਾਂ ਦਾ ਸੀ ਬਿਲਕੁਲ ਜਿੱਦਾਂ ਕਹਿ ਦਈਏ ਵੀ ਭਲਾ ਮਾਨਸ ਮੁੰਡਾ ਸੀ ਨਾ ਹੀ ਕਿਸੇ ਨਾਲ ਵੱਧ ਬੋਲਦਾ ਸੀ ਜੇ ਕਿਸੇ ਨੇ ਬੁਲਾ ਲਿਆ ਸਾਸਿਕਾ ਬੁਲਾ ਲੈਣੀ ਨਹੀਂ ਤੇ ਬਿਲਕੁਲ ਆਪਣੇ ਖੂਤੇ ਕੰਮ ਤੇ ਚੱਲ ਜਾਣਾ ਜਾਂ ਗੁਰੂ ਘਰ ਮੱਥਾ ਟੇਕਣ ਜਾਂਦਾ ਸਾਡੇ ਡੇਰਾ ਸ਼ਿਦ ਸਿੰਘ ਜੀ ਮਹਾਰਾਜ ਖੇਤੀਬਾੜੀ ਦਾ ਕੰਮ ਕਰਦਾ ਜੀ ਪੁਲਿਸੀ ਕਾਰਪਰਨਾਲੀ ਤੇ ਆਪਾਂ ਕਹਿ ਸਕਦੇ ਆ ਜੀ ਡਿਫਟੀ ਸਾਹਿਬ ਨੇ ਕੱਲ ਸੱਜਿਆ ਹੀ ਸਾਨੂੰ ਉਹਨਾਂ ਡਿਟੇਲ ਕਢਾਈ ਆ ਜੀ ਫੋਨ ਡਿਟੇਲ ਜਿੱਥੇ ਜਿੱਥੇ ਕਾਲਾਂ ਹੋਈਆਂ ਉਹ ਉਹ ਕਹਿੰਦੇ ਜਲਦੀ ਅਸੀਂ ਵੀ ਕਾਰਵਾਈ ਕਰਕੇ ਤੇ ਲੱਭਣ ਦੀ ਕੋਸ਼ਿਸ਼ ਕਰਦੇ ਆ ਜੀ ਪਰ ਐਸ ਐਚਓ ਸਾਹਿਬ ਕੱਲ ਕਹਿੰਦੇ ਸੀ ਸਾਨੂੰ ਵੀ ਅਸੀਂ ਕੈਮਰੇ ਦੇਖ ਲਿਆ ਮਤਲਬ ਅੱਜ ਤੀਜਾ ਦਿਨ ਹੋ ਗਿਆ ਹਾਲ ਤੱਕ ਕੈਮਰੇ ਨਹੀਂ ਦੇਖਿਆ ਅਸੀਂ ਖੁਦ ਪੁੱਛ ਕੇ ਘਰਾਂ 'ਚ ਵੀ ਕੈਮਰੇ ਚੈੱਕ ਕੀਤੇ ਪੁਲਿਸ ਨੇ ਪੁਲਿਸ ਕਹਿੰਦੀ ਘਰਾਂ 'ਚ ਕਹਿੰਦੇ ਨਹੀਂ ਹਲੇ ਕੈਮਰੇ ਹੁਣ ਹੁਣ ਕਰ ਲੈਣ ਤੋਂ ਬਾਅਦ ਹੀ ਗੱਲ ਆ ਜੀ ਇਹ ਸਾਡੇ ਜਾਇਬ ਦੇਖਣਾ ਕੈਮਰੇ ਸਾਰੇ ਬੰਦੇ ਮੈਂਬਰ 50 ਸਾਹਿਬ ਕਹਿੰਦੇ ਇਹ ਉਹ ਕਹਿੰਦੇ ਨਹੀਂ ਹਾਲੇ ਥੱਕ ਨਹੀਂ ਕੋਈ ਸਾਈ ਸਾਡੇ ਕਰਾਂਗੇ ਸਾਹਿਬ ਹੈ ਜੀ ਦਾ ਮੇਰਾ ਨਾਮਿੰਦਜ਼ੂ ਕਰਿਆ ਤੇ ਇਹ ਸੰਗਨਾਂ ਨਾਮ ਦੇ ਸਵਾਨ ਫੇਂ ਗਿਆ ਤੇ ਪਿਛਲੇ ਕੈਂਡੀਨੋਟ ਉਹ ਲਾਪਤਾ ਹੈ ਨਹੀਂ ਮੈਂਦੇ ਨਹੀਂ ਕਿਤੇ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰੇਗਾ ਨਹੀਂ ਕਿਤੇ ਕੋਈ ਸਬੂਤ ਨਹੀਂ ਮਿਲਣਾ ਹੈਗਾ ਤੇ ਪਲੀਜ਼ ਤੁਸੀਂ ਜਿੰਦਾ ਵੀ ਹੋ ਸੋ ਜਾਏ ਕਿਸੇ ਤਰੀਕੇ ਦੀ ਉਨਨ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ

ਉਹ ਘਰ ਆਈ ਨਹੀਂ ਹੈ ਕਿ ਉੱਥੇ ਕਿਤੇ ਕੋਈ ਇਹਨਾਂ ਨੂੰ ਲੈ ਕੇ ਆਇਆ ਵਿੱਚ ਉੱਦੇ ਹੀ ਛੁੱਟ ਆਇਆ ਗੱਡੀ ਦੇ ਵਿੱਚ ਚਾਬੀ ਵੀ ਉੱਦੇ ਲੱਗੀ ਹੋਈ ਸਮਾਨ ਵੀ ਸਾਰਾ ਉੱਦੇ ਹੀ ਪਿਆ ਸੀ ਸਭ ਕੁਝ ਕੋਈ ਇਸ ਚਾਕ ਕੋ ਵੀ ਤੇ ਨ ਕੋਈ ਨਹੀਂ ਹਨ ਕਿਸੇ ਤੇ ਕੋਈ ਸ਼ੱਕ ਨਹੀਂ ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਇਹਦਾ ਦਾ ਕੁਝ ਵੀ ਨਹੀਂ ਸੀ ਬੜੇ ਸਾਊ ਬੰਦੇ ਸੈਂਪਲ ਹੈ ਕੋਈ ਇਦਾਂ ਦਾ ਹੈ ਨਹੀਂ ਆ ਹਾਈ ਫਾਈ ਕੁਝ ਵੀ ਨਹੀਂ ਉਹ ਜਲਦੀ ਜਲਦੀ ਚਲ ਜੇ ਸਾਡੇ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਕਿਤੇ ਵੀ ਹੈ ਜਿੱਥੇ ਉਹਨਾਂ ਦੀ ਲਾਸਟ ਲੋਕੇਸ਼ਨ ਹੈ ਉਹ ਕਹਿੰਦੀ ਆ ਸਾਡੇ ਬੰਦੇ ਨੂੰ ਲੱਭਿਆ ਜਾਵੇ ਤੁਹਾਡੇ ਕੋਲ ਪੁਲਿਸ ਨੂੰ ਕੰਪਲੇਟ ਕੀਤੀ ਹੈ ਹਾਂਜੀ ਉਹਨੂੰ ਦੱਸ ਦਿੱਤਾ ਗਿਆ ਸੀਗਾ ਉਸੇ ਦਿਨ ਹੀ ਦੱਸ ਦਿੱਤਾ ਸੀਗਾ 11:30 ਵਜੇ ਮੇਰੇ ਸਾਰਾ ਸਭ ਨੂੰ ਪਤਾ ਲੱਗਾ ਉਸ ਤੋਂ ਬਾਅਦ ਵਿੱਚ 12 12:00 1:00 ਵਜੇ ਰਿਪੋਰਟ ਲਿਖਾਇਆ ਸੀ ਇਸ ਤੋਂ ਬਾਅਦ ਅਸੀਂ ਫੇਰ ਦੁਬਾਰਾ ਗਏ ਸੀਗੇ ਥਾਣੀ ਪਰ ਉਹਨਾਂ ਨੇ ਕੋਈ ਉਹਨਾਂ ਨੇ ਕਿਹਾ ਸਾਡੇ ਕੋਲ ਸਟਾਫ ਹੈ ਨਹੀਂਗਾ ਸਾਡੇ ਕੋਲ ਬੰਦੇ ਹੈਗੇ ਫਿਰ ਐਸ ਐਚਓ ਸਾਹਿਬ ਨਾਲ ਆਈ ਸਾਡੇ ਬਾਅਦ ਵਿੱਚ ਰਿਕੁਐਸਟ ਕਰਨ ਤੋਂ ਬਾਅਦ ਚ ਉਹ ਗੱਡੀ ਦੀ ਉਹਨਾਂ ਜਾ ਕੇ ਉੱਥੇ ਕਰਕੇ ਗਈ ਦੇਖ ਕੇ ਗਏ ਆ ਹਾਂ ਜੀ ਸੱਤ ਸਾਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਸਵੰਤ ਸਿੰਘ ਨਾਮ ਦਾ ਲੜਕਾ ਜੋ ਕਿ ਖੇਰਾ ਬੇਟ ਰੇਬਾ ਹੈ ਉਹਦੀ ਜਿਹੜੀ ਕਾਰ ਹੈਗੀ ਉਹ ਅਬੈਂਡਨਡ ਜਗ੍ਹਾ ਤੇ ਮਿਲੀ ਹੈ ਤੇ ਉਹਦੀ ਤਫਤੀਸ਼ ਕਰਨ ਦੇ ਲਈ ਐਸ ਐਚਓ ਫਤੂ ਟਿੰਗੜੀ ਡਿਊਟੀ ਲਗਾਈ ਗਈ ਸੀ ਵੀ ਹੈਵ ਗੋਨ ਥਰੂ 올 ਦ ਸੀਸੀਟੀਵੀ ਕੈਮਰਾਸ ਅਰਾਊਂਡ ਥੇ ਉਸ ਤੋਂ ਇਲਾਵਾ ਲੜਕੇ ਦੀ ਜਿਹੜੀ ਕਾਲ ਡਿਟੇਲ ਰਿਕਾਰਡਸ ਹੈਗੀਆਂ ਜਿਹੜੀਆਂ ਅਸੀਂ ਉਹਨੂੰ ਚੈੱਕ ਕਰ ਰਹੇ ਹੈਗਾ ਜਿਹੜਾ ਫੋਨ ਹੈਗਾ ਆ ਉਹ ਇਸ ਤੋਂ ਕਰੀਬ 150 ਕਿਲੋਮੀਟਰ ਦੂਰ ਤੇ ਰਸਤੇ ਤੇ ਜਾ ਕੇ ਉੱਥੇ ਉਹ ਫੋਨ ਸੁਚ ਜਾ ਫੋ ਰਿਹਾ ਹੈ ਇਸ ਤੋਂ ਇਲਾਵਾ ਇਨ ਬੀਟਵੀਨ ਉਸ ਬੰਦੇ ਨੇ ਜਿਹੜਾ ਲੜਕਾ ਮਿਸਿੰਗ ਹੈ ਉਹਨੇ ਆਪਣੀ ਵਾਈਫ ਦੇ ਨਾਲ ਸੰਪਰਕ ਵੀ ਕੀਤਾ ਜੋ ਕਿ ਅਸੀਂ ਹੁਸੀ ਉਹਦੀ ਤਫਤੀਸ਼ ਕਰ ਰਹੇ ਹਾਂ